ਜਿਸ ਤਰ੍ਹਾਂ ਕਿ ਅੰਬਾਨੀਆਂ ਦਾ ਵਿਆਹ ਵੀ ਬਹੁਤ ਫੇਮਸ ਹੋਇਆ ਸੀ, ਉਸ ਤਰ੍ਹਾਂ ਹੀ ਇੱਕ ਕੋਮਲ ਤੇ ਲਵਿਸ਼ ਦਾ ਵਿਆਹ ਜੋ ਕਿ ਅੱਜ ਕੱਲ ਬਹੁਤ ਸੁਰਖੀਆਂ 'ਚ ਹੈ। ਅੱਜ ਉਹਨਾਂ ਦੀ ਆਪਾਂ ਰਿਸੈਪਸ਼ਨ ਦੇ ਉੱਤੇ ਪਹੁੰਚੇ ਹਾਂ। ਅੱਜ ਉੱਥੇ ਬਹੁਤ ਚੀਫ ਗੈਸਟ ਵਗੈਰਾ ਵੀ ਆਏ ਨੇ, ਸੈਲੀਬ੍ਰਿਟੀਜ਼ ਵਗੈਰਾ ਵੀ ਆਏ ਨੇ, ਸਭ ਨਾਲ ਗੱਲਬਾਤ ਕਰਦੇ ਹਾਂ ਤੇ ਕੀ ਮਾਹੌਲ ਹੈ ਤੇ ਕੀ ਕੁਝ ਕਹਿਣਾ ਸੈਲੀਬ੍ਰਿਟੀ ਦਾ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਮਹਾਰਾਜਾ ਗ੍ਰੈਂਡ ਤੋਂ। ਦੇਖ ਸਕਦੇ ਹੋ ਕਿ ਜਿੱਥੇ ਚੰਗੇ ਸਾਰੇ ਸਾਰੇ ਵਧੀਆ ਇੰਤਜ਼ਾਮ ਕੀਤੇ ਗਏ ਨੇ, ਜੋ ਵੀ ਹੈ ਸੈਲੀਬ੍ਰਿਟੀਜ਼ ਵੀ ਆਏ ਆ, ਸਿਕਿਉਰਿਟੀ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ। ਤੇ ਬਾਕੀ ਆਜੋ ਅੰਦਰ ਜਿਹੜੇ ਵੀ ਸੈਲੀਬ੍ਰਿਟੀਜ਼ ਵਗੈਰਾ ਆਏ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ, ਕੀ ਕੁਛ ਹੈ ਉਹਨਾਂ ਦਾ ਕਹਿਣਾ। ਰਿਸੈਪਸ਼ਨ ਤੇ ਪਹੁੰਚੇ ਹੋ।
ਭਾਜੀ ਦੇਖੋ, ਸਾਡੇ ਪਰਿਵਾਰ ਦਾ ਬਹੁਤ ਅੱਛਾ ਰਿਲੇਸ਼ਨ ਹੈ ਲਵਿਸ਼ ਨਾਲ, ਸੈਮੀ ਬਾਈ ਉਹਨਾਂ ਨਾਲ। ਸੋ ਅਹ, ਇੰਨੇ ਅੱਛੇ ਘਰ ਦੇ ਵਿੱਚ ਉਹਨਾਂ ਦਾ ਇਹ ਰਾਬਤਾ ਜੁੜਨਾ ਔਰ ਅਭਿਸ਼ੇਕ ਬਾਈ ਨੇ ਬਹੁਤ ਸਾਡੇ ਇੰਡੀਆ ਨੂੰ ਪ੍ਰਾਊਡ ਫੀਲ ਕਰਾਇਆ। ਅਹ, ਹਾਲਾਂਕਿ ਇਹ ਪਰਿਵਾਰਕ ਸਾਂਝਾਂ ਜਿਹੜੀਆਂ ਪ੍ਰਮਾਤਮਾ ਇਹਨੂੰ ਬਣਾ ਕੇ ਭੇਜਦਾ already, but I'm very happy ਇਹ ਜੋੜੀ ਬਣੀ ਹੈ। ਅਸੀਂ ਇਹਨਾਂ ਲਈ ਦੁਆ ਕਰਨ ਆਏ ਹਾਂ। We are here to pray for them. ਸੋ ਸਾਰੇ ਪਰਿਵਾਰ ਨੂੰ ਮੁਬਾਰਕਾਂ, ਜਿੰਨੇ ਵੀ ਪਰਿਵਾਰ ਦੇ ਨਾਲ ਰਿਲੇਟਡ ਨੇ ਉਹਨਾਂ ਨੂੰ ਮੁਬਾਰਕਾਂ।
ਵੀਰੇ, ਕੀ ਕਹਿਣਾ ਚਾਹੋਗੇ ਕੀ ਜੋੜੀ ਨੂੰ, ਨਵੀਂ ਵਿਆਹੀ ਜੋੜੀ ਨੂੰ ਕੀ ਕਹਿਣਾ ਚਾਹੋਗੇ?
ਬਸ ਉਹਨਾਂ ਲਈ ਅਹ, ਮੁਬਾਰਕਾਂ ਨੇ ਉਹਨਾਂ ਨੂੰ, ਸਾਰੀ ਫੈਮਿਲੀਜ਼ ਨੂੰ, ਦੋਵੇਂ ਫੈਮਿਲੀਜ਼ ਨੂੰ ਕਿ ਅਹ, ਜੋੜੀ ਬੜੀ ਸੋਹਣੀ ਹੈ। ਸਾਡਾ ਭਰਾ ਲਵਿਸ਼ ਤੇ ਸਾਡੀ ਕੁੜੀ ਨੂੰ welcome ਹੈ ਇਸ ਫੈਮਿਲੀ ਦੇ ਵਿੱਚ। ਸੋ ਕੰਗ੍ਰੈਚੁਲੇਸ਼ਨਸ ਟੂ ਬੋਥ ਆਫ।
ਮੈਂ ਨੂਰੀਆ, ਕੀ ਹਾਲ ਚਾਲ ਹੈ?
ਵਧੀਆ ਨੇ, ਉਹਨਾਂ ਦਾ ਸ਼ੂਟ ਚੱਲ ਰਿਹਾ ਫਿਲਮ ਦਾ, ਬਟ ਉਹਨਾਂ ਨੇ ਆਪਣੀ ਬਲੇਸਿੰਗਸ ਭੇਜੀਆਂ ਨੇ ਨਾਲ ਤੇ ਉਹਨਾਂ ਨੇ ਕਿਹਾ ਸਾਰੀ ਫੈਮਿਲੀ, ਦੋਵੇਂ ਫੈਮਿਲੀਜ਼ ਨੂੰ ਬਲੇਸਿੰਗਸ ਭੇਜੀਆਂ ਨੇ ਤੇ ਬਹੁਤ ਬਹੁਤ ਕੰਗ੍ਰੈਚੁਲੇਸ਼ਨਸ ਉਹਨਾਂ ਨੇ ਕਿਹਾ ਉਹਨਾਂ ਨੂੰ।
ਅੱਛਾ ਜੀ, ਠੀਕ ਹੈ, ਠੀਕ Okay, thank you. Ceremony ਤੇ ਪਹੁੰਚੇ ਹੋ ਜੀ ਲਵਿਸ਼ ਜੀ, ਕੀ ਕਹਿਣਾ ਚਾਹੋਗੇ?
ਅਹ ਬਿਲਕੁਲ ਜੀ, ਅਹ ਛੋਟਾ ਭਰਾ ਹੈ ਮੇਰਾ ਔਰ ਬੜਾ ਪਿਆਰ ਆ ਔਰ ਬਹੁਤ ਬਹੁਤ ਉਹਨੂੰ ਮੁਬਾਰਕਾਂ ਨੇ ਤੇ ਮੁਬਾਰਕਾਂ ਦੇਣ ਪਹੁੰਚੇ ਆ ਜੀ।
ਠੀਕ ਹੈ ਜੀ, ਤੇ ਹੋਰ ਵੀ ਇੱਥੋਂ ਤੁਹਾਡੇ ਪਾਰਟੀ ਦੇ ਹੋਰ ਵੀ ਵਰਕਰ ਇੱਥੇ ਪਹੁੰਚ ਰਹੇ ਨੇ, ਕੋਈ ਹੋਰ ਖਾਸ ਮਹਿਮਾਨ ਵੀ ਆ ਰਹੇ ਨੇ?
ਅਹ ਦੇਖੋ ਜੀ, ਇਹ ਸਾਡੇ ਪਰਿਵਾਰ ਦਾ ਹਿੱਸਾ ਹੈ, ਠੀਕ ਹੈ ਜੀ, ਔਰ ਸਾਰੀ ਪਾਰਟੀ ਦੇ ਵਰਕਰ ਸਾਹਿਬਾਨਾਂ ਨੇ ਵੀ ਪਹੁੰਚਣਾ ਹੈ, ਸੀਐਮ ਸਾਹਿਬ ਆਪ ਕੋਸ਼ਿਸ਼ ਦੂਰ ਨੇ, ਤੋ ਦਿਲ ਦੀ ਗਹਿਰਾਈ ਤੋਂ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ।
ਠੀਕ ਹੈ ਜੀ। ਹਾਂਜੀ ਟੰਡਨ ਸਾਹਿਬ, ਅੱਜ ਤੁਸੀਂ ਰਿਸੈਪਸ਼ਨ ਤੇ ਪਹੁੰਚੇ ਹੋ ਲਵਿਸ਼ ਤੇ ਕੋਮਲ ਦੀ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਭਾਗਾਂ ਨਾਲ ਹੀ ਦਿਨ ਆਂਦਾ ਇਹ। ਅੱਜ ਇਹ ਭਾਗਾਂ ਦਾ ਦਿਨ ਹੀ ਆ ਚੜਿਆ। ਸਾਰੇ ਦੋਵਾਂ ਕੁੜੀ ਨੂੰ ਵੀ ਮੁੰਡੇ ਨੂੰ ਵੀ ਲੱਖ lakh ਵਧਾਈਆਂ।
Pistol once again, Kamal Khan Gayatri.
Abhishek ਸ਼ਰਮੇ ਦੀ ਭੈਣ ਦਾ ਵਿਆਹ ਸੀਗਾ। ਸਾਰੇ ਸੰਸਾਰ ਨੂੰ, ਜਿੱਥੇ ਸਾਰੇ ਸੰਸਾਰ ਦੀਆਂ ਨਿਗਾਹ ਸੀਗੀਆਂ, ਉੱਥੇ ਸਾਰੇ ਲੁਧਿਆਣੇ ਸ਼ਹਿਰ 'ਚ ਖਾਸ ਕਰਕੇ ਚਰਚਾ ਦਾ ਵਿਸ਼ੇ ਸੀਗਾ ਇਹਨੇ ਅਭਿਸ਼ੇਕ ਸ਼ਰਮੇ ਦੀ ਭੈਣ ਦਾ ਵਿਆਹ ਲੁਧਿਆਣੇ ਹੋਣਾ।
He is ready for you. Only technical team ready.
ਤੇ ਕੋਮਲ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਹੋ ਤਾਂ ਕੀ ਕਹਿਣਾ ਚਾਹੋਗੇ?
Uh, thank you so much. Thank you.
ਮੁਬਾਰਕਾਂ ਤੁਹਾਡੇ ਲਵਿਸ਼ ਨੂੰ, ਤੁਹਾਡੀ ਭੈਣ ਕੋਮਲ ਨੂੰ
ਜਿਨ੍ਹਾਂ ਨੂੰ ਲੱਗ ਰਿਹਾ ਕਿ ਲਵਿਸ਼
ਹਾਂਜੀ,
ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।
ਐਂਡ ਕੋਮਲ both are made for each other, ਉਹ ਇੱਕ ਵਾਰ ਮੈਨੂੰ ਹੂਟਿੰਗ ਕਰਕੇ come on, make some noise.
ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ ਤਾਂ ਕਿ ਆਉਣ ਵਾਲੀ ਜ਼ਿੰਦਗੀ ਬੜੀ ਖੁਸ਼ੀਆਂ ਭਰੀ।
ਠੀਕ ਹੈ ਜੀ।
ਔਰ ਜਿਨ੍ਹਾਂ ਨੂੰ ਲੱਗ ਰਿਹਾ ਕਿ ਅੱਜ ਸਾਡੀ
ਸਲਮਾਨ
And so, you want to say, and
Sidhu ਸਾਹਿਬ, ਕੀ ਕਹਿਣਾ ਚਾਹੋਗੇ? ਲਵਿਸ਼ ਦੀ ਅੱਜ ਰਿਸੈਪਸ਼ਨ ਪਾਰਟੀ ਤੇ ਪਹੁੰਚੇ ਹੋ।
Don and
ਜੇ ਲਵਿਸ਼ ਦੀ ਰਿਸੈਪਸ਼ਨ ਪਾਰਟੀ ਤੇ ਮੈਂ ਨਹੀਂ, ਪੂਰਾ ਸ਼ਹਿਰ ਬੜਾ ਬਰਾਏ ਪਰਿਵਾਰ ਲਈ ਖੁਸ਼ੀ ਦਾ ਦਿਨ ਹੈ, ਕਿਉਂਕਿ ਪ੍ਰਮਾਤਮਾ ਨੇ ਇਹ ਬੜੇ ਭਾਗਾਂ
ਹਾਂਜੀ,
I love you.
ਭਰਿਆ ਦਿਨ ਲੈ ਕੇ ਆਂਦਾ। ਇਹ ਮੇਲ ਵੀ ਪ੍ਰਮਾਤਮਾ ਨੇ ਕਰਾਇਆ ਵੀ ਉਹ ਪੰਜਾਬ ਨੇ, ਇੰਡੀਆ ਨੇ, ਪੂਰੇ ਵਰਲਡ ਦਾ ਮਾਣ।
ਪਰ ਤਾੜੀ ਪਾਣੀ ਚਾਹੀਦੀ, ਕੋਈ ਨਹੀਂ ਕਿਤੇ ਵੀ ਇਹ ਸਾਨੂੰ
ਉਹਦੀ ਲੜਕੀ ਜਿਹੜਾ ਕ੍ਰਿਕਟ ਦੇ ਵਿੱਚ ਬੜਾ ਸ਼ਰਮੇ ਦਾ ਨਾਂ ਹੈ, ਉਹਦੀ ਸਿਸਟਰ ਜਿਹੜੀ ਹੈ ਉਹ ਸਾਡੀ ਬਹੂ ਬਣ ਕੇ ਆ ਰਹੀ ਹੈ। ਮੈਂ ਸਾਰੇ ਦੋਨਾਂ ਪਰਿਵਾਰਾਂ ਨੂੰ ਬਹੁਤ ਬਹੁਤ।
ਬੇਟੀ ਦੀ ਮੈਰਿਜ ਹੋਈ, ਅੱਜ ਰਿਸੈਪਸ਼ਨ ਪਾਰਟੀ ਤੇ ਪਹੁੰਚੋ, ਕੀ ਕਹਿਣਾ ਚਾਹੋਗੇ?
ਬਹੁਤ ਅੱਛਾ ਲੱਗਦਾ ਹੈ ਔਰ ਅੱਜ ਇੱਥੇ ਅੰਮ੍ਰਿਤ ਸੋਰੀ ਲੁਧਿਆਣਾ ਆ ਕੇ ਇੰਨਾ ਅੱਛਾ ਲੱਗਦਾ ਕਿ ਬਹੁਤ ਅੱਛਾ ਮਾਹੌਲ ਹੈ, ਬੜੀ ਅੱਛੀ ਅਰੇਂਜਮੈਂਟ ਹੈ ਔਰ ਬੜੀ ਖੁਸ਼ੀ ਦਾ ਦਿਨ ਹੈ।
ਹਾਂਜੀ ਹਾਂਜੀ।
ਇੱਥੇ ਸਾਰੇ ਆਏ ਨੇ ਔਰ ਮੈਂ ਸਾਰਿਆਂ ਨੂੰ ਆਇਆਂ ਨੂੰ ਜੀ ਆਇਆਂ ਨੂੰ ਕਹਿੰਦਾ ਕਿ ਉਹ ਬੇਟੀ ਨੂੰ ਆਸ਼ੀਰਵਾਦ ਦੇਣ ਆਏ ਨੇ। Thanks.
ਤੇ ਅਭਿਸ਼ੇਕ ਜੀ ਵੱਲੋਂ ਕੀ ਮੈਸੇਜ ਹੈ ਆਪਣੀ ਭੈਣ ਨੂੰ ਤੇ ਜੀਜਾ ਜੀ ਨੂੰ?
ਉਹਦਾ ਇਹੋ ਹੀ ਮੈਸੇਜ ਆ ਵੀ ਖੁਸ਼ ਰਹੋ, ਆਪਣੀ ਲਾਈਫ 'ਚ ਅੱਗੇ ਵਧਦੇ ਰਹੋ ਔਰ ਆਪ ਇੱਕ ਦੂਸਰੇ ਦਾ ਪਿਆਰ ਨਾਲ ਰਹੋ, ਇੱਕ ਦੂਸਰੇ ਦੀ ਇੱਜ਼ਤ ਕਰੋ, ਵੱਡਿਆਂ ਨਾਲ ਸਤਿਕਾਰ।
ਠੀਕ ਹੈ।
ਮਾਨਵ ਇੱਧਰ ਆ ਜਾ। ਪੰਜਾਬੀ ਪੰਜਾਬੀ ਇੰਡਸਟਰੀ ਦੀ ਸ਼ਾਨ ਬਾਨ ਵੱਡੇ ਬਾਈ ਹੋਬੀ ਧਾਲੀਵਾਲ ਸਾਹਿਬ, welcome sir, ਜੀ ਆਇਆਂ, ਖੈਰ ਮਕਦਮ ਤੁਹਾਡਾ।